ਦੋਸਤੋ, ਅੱਜ ਮੇਲੇ ਦਾ ਸੱਤਵਾਂ ਦਿਨ ਹੈ ਤੇ ਰੌਣਕਾਂ ਦੇਖ ਸਕਦੇ ਹੋ ਤੇ ਟਾਈਮ ਲਗਭਗ 6:54 ਹੋ ਚੁੱਕੇ ਆ ਤੇ 11 ਸਤੰਬਰ 2025 ਦੀ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦਿਖਾਉਣ ਜਾ ਰਹੇ ਹਾਂ। ਕਿੰਨਾ ਰੌਣਕਾਂ, ਕਿੰਨਾ ਇਕੱਠ, ਕਿੰਨਾ ਰਸ਼ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕਦੇ ਹੋ। ਸੋ ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹਿਣਾ ਆ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ ਤੇ ਤੁਹਾਨੂੰ ਝੂਲੇ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ, ਡੇਂਜਰਸ ਝੂਲੇ। ਜੀ ਹਾਂ।
जश्न होगा जिंदगी का, होंगे सब मगन, होंगे सब मगन।
ਭਰਾ ਦੀ ਸਪੋਰਟ ਹੋਵੇ। ਲੋ ਜੀ, ਭਾਈ ਦਾ ਚੈਨਲ ਆ, ਇਹਨੂੰ ਸਬਸਕ੍ਰਾਈਬ ਕਰਨਾ ਆ ਇੰਸਟਾਗ੍ਰਾਮ ਤੇ। ਸੋ ਦੇਖ ਸਕਦੇ ਹੋ ਇਸ ਚੈਨਲ ਨੂੰ। ਸੋ ਦੇਖ ਸਕਦੇ ਹੋ ਭਾਈ ਮਿਲੇ ਆ ਹਨਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਨਮਕੀਨ ਲੱਸੀ, ਪੇਂਡੂ ਲੱਸੀ, ਠੰਡੀ ਮਿੱਠੀ ਲੱਸੀ, ਨਮਕੀਨ ਲੱਸੀ, ਪੇਂਡੂ ਲੱਸੀ, ਠੰਡੀ ਮਿੱਠੀ ਲੱਸੀ, ਨਮਕੀਨ ਲੱਸੀ, ਪੇਂਡੂ ਲੱਸੀ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪੂ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਦੇਖੋ ਜੀ ਠੀਕ ਠਾਕ ਹਾਂ। ਤੁਹਾਡਾ ਪਿਆਰ ਆ, ਤੁਹਾਡਾ ਸਪੋਰਟ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਪਿਛਲੀ ਵੀਡੀਓ ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦਿਖਾ ਰਹੇ ਹਾਂ। ਤੇ ਛਪਾਰ ਦਾ ਮੇਲਾ ਕਿਉਂ ਲੱਗਦਾ ਹੈ ਇਹ ਵੀ ਦੱਸਦਾ ਆ ਰਿਹਾ ਹਾਂ। ਛਪਾਰ ਦਾ ਮੇਲਾ ਗੁੱਗਾ ਜਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਹੀ ਲੱਗਦਾ ਹੈ ਤੇ ਬੜੀ ਧੂਮ-ਧਾਮ ਦੇ ਨਾਲ ਧਾਰਮਿਕ, ਸੱਭਿਆਚਾਰਿਕ, ਇਤਿਹਾਸਿਕ ਇਹ ਮੇਲਾ ਹੈ ਤੇ ਬੜੀ ਦੂਰ ਦੂਰੋਂ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਭਗਤ ਨੇ, ਆਉਂਦੇ ਨੇ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ, ਕਿਉਂਕਿ ਸ਼ਰਧਾ ਹੀ ਬਹੁਤ ਜ਼ਿਆਦਾ ਹੈ ਲੋਕਾਂ ਦੇ ਅੰਦਰ। ਇੱਥੇ ਤੱਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਭਗਤ ਨੇ, ਛਪਾਰ ਮੇਲੇ ਦਾ ਪੂਰਾ ਪੂਰਾ ਆਨੰਦ ਮਾਣਦੇ ਨੇ ਤੇ ਫੈਮਿਲੀ ਵੀ ਆਉਂਦੀ ਹੈ ਛਪਾਰ ਦੇ ਮੇਲੇ ਦੇ ਵਿੱਚ। ਤੇ ਅੱਜ ਮੇਲੇ ਦਾ ਸੱਤਵਾਂ ਦਿਨ ਹੈ। ਜੀ ਹਾਂ, ਸੱਤਵਾਂ ਦਿਨ ਹੈ ਤੇ ਇਹ ਮੇਲਾ ਇੱਕ ਹਫ਼ਤੇ ਦੇ ਲਈ ਲੱਗਦਾ ਹੈ। ਜੀ ਹਾਂ, ਇੱਕ ਹਫ਼ਤੇ ਦੇ ਲਈ ਲੱਗਦਾ ਹੈ। ਪਰ ਇਹ ਮੇਲਾ ਜੋ ਕੀ ਹੈ, ਪਿੱਛੇ ਮੀਂਹ ਪੈਣ ਕਰਕੇ ਇਹ ਮੇਲਾ ਮੇਰੇ ਹਿਸਾਬ ਦੇ ਨਾਲ ਲਗਭਗ ਐਤਵਾਰ ਤੱਕ ਚੱਲੇਗਾ, ਐਤਵਾਰ ਤੱਕ ਰਹੇਗਾ। ਤੇ ਅੱਜ ਹੈ 11 ਸਤੰਬਰ 2025 ਦਿਨ ਵੀਰਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦੀ ਦਿਖਾਵਾਂਗੇ। ਤੇ ਇਸ ਟਾਈਮ ਖੜਾ ਹਾਂ ਮੈਂ ਅਹਿਮਦਗੜ੍ਹ ਸ਼ਹਿਰ ਦੇ ਮਿਊਨਿਸਪਲ ਗਾਰਡਨ ਪਾਰਕ ਦੇ ਵਿੱਚ, ਇੱਥੋਂ ਹੀ ਵੀਡੀਓ ਸ਼ੂਟ ਕਰ ਰਿਹਾ ਹਾਂ। ਮੈਂ ਛਪਾਰ ਦੇ ਮੇਲੇ ਦੇ ਵਿੱਚ ਵੀ ਜਾ ਕੇ ਵੀਡੀਓ ਸ਼ੂਟ ਕਰ ਸਕਦਾ ਸੀ, ਪਰ ਉੱਥੇ ਆਵਾਜ਼ ਵੱਧ, ਸ਼ੋਰ ਸ਼ਰਾਬਾ ਵੱਧ ਹੋਣ ਕਰਕੇ ਉੱਥੇ ਨਹੀਂ ਸ਼ੂਟ ਕਰਕੇ ਆਪਾਂ ਇੱਥੇ ਹੀ ਸ਼ੂਟ ਕਰਦੇ ਹਾਂ ਤੇ ਇੱਥੋਂ ਤੁਹਾਨੂੰ ਛਪਾਰ ਮੇਲੇ ਦੀ ਜੋ ਲੋਕੇਸ਼ਨ ਹੈ ਉਹ ਵੀ ਦੱਸਾਂਗੇ। ਤੇ ਇਹ ਛਪਾਰ ਦਾ ਮੇਲਾ ਜੋ ਹੈ ਪਿੰਡ Chhapar, ਜ਼ਿਲ੍ਹਾ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ। ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇਹ ਮਿਊਨਿਸਪਲ ਗਾਰਡਨ ਪਾਰਕ ਸਾਰਾ ਆਉਂਦਾ ਆ, ਤੁਸੀਂ ਦੇਖ ਸਕਦੇ ਹੋ। ਤੇ ਲੋਕੇਸ਼ਨ ਬਾਰੇ ਤੁਹਾਨੂੰ ਨਹੀਂ ਪਤਾ ਤਾਂ ਆਪਾਂ ਲੋਕੇਸ਼ਨ ਦੀ ਵੀਡੀਓ ਪਾ ਚੁੱਕੇ ਹਾਂ ਇਸ ਚੈਨਲ ਤੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਸੋ ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਕਰਦੇ ਹੋਏ ਚੱਲਦੇ ਹਾਂ ਸਿੱਧਾ ਆਪਾਂ ਛਪਾਰ ਦੇ ਮੇਲੇ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਅਪਡੇਟ ਵੀਡੀਓ। ਠੀਕ ਹੈ ਜੀ, ਸੋ ਚਲੋ ਜੀ ਦੋਸਤੋ, ਲਗਭਗ ਸ਼ਾਮ ਦੇ 6:30 ਵੱਜਣ ਵਾਲੇ ਆ ਤੇ ਦੇਖ ਸਕਦੇ ਹੋ ਮਿਊਨਿਸਪਲ ਗਾਰਡਨ ਪਾਰਕ ਤੇ ਆਪਾਂ ਚੱਲਦੇ ਹਾਂ ਛਪਾਰ ਦੇ ਮੇਲੇ, ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦਾ ਅੱਜ ਸੱਤਵਾਂ ਦਿਨ। ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ। ਲੋ ਜੀ, ਚੈੱਕ ਕਰੋ ਸਾਹਮਣੇ ਜੋ ਪਿੰਡ ਤੁਸੀਂ ਦੇਖ ਰਹੇ ਹੋ ਛਪਾਰ ਪਿੰਡ ਹੈ। ਠੀਕ ਹੈ ਜੀ, ਇੱਥੇ ਹੀ ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਲੱਗਦਾ ਆ ਤੇ ਇਸ ਜਗ੍ਹਾ ਤੋਂ ਜੋ ਮੇਲਾ ਹੈ ਸ਼ੁਰੂ ਹੋ ਜਾਂਦਾ ਆ। ਤੇ ਇੱਥੇ ਦੇਖ ਸਕਦੇ ਹੋ ਆਈ ਲਵ ਛਪਾਰ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਸ ਵੀਡੀਓ ਨੂੰ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਣਾ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ। ਲੋ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਛਪਾਰ ਦੇ ਮੇਲੇ, ਜਿੱਥੋਂ ਜੋ ਛਪਾਰ ਦਾ ਮੇਲਾ ਹੈ ਇਸੇ ਜਗ੍ਹਾ ਤੇ ਜੋ ਛਪਾਰ ਦਾ ਮੇਲਾ ਸ਼ੁਰੂ ਹੁੰਦਾ ਹੈ। ਤੇ ਤੁਹਾਨੂੰ ਇੱਥੇ ਜੋ ਖਜਲਾ ਹੈ ਉਹ ਦਿਖੇਗਾ। ਖਜਲਾ ਤੁਹਾਨੂੰ ਇੱਥੇ ਛਪਾਰ ਦੇ ਮੇਲੇ ਦੇ ਵਿੱਚ ਦਿਖੇਗਾ ਤੇ ਬਹੁਤ ਹੀ ਜੋ ਮਸ਼ਹੂਰ ਹੈ ਖਜਲਾ। ਤੇ ਅੱਗੇ ਜੋ ਮੇਲਾ ਹੈ ਛਪਾਰ ਦਾ ਮੇਲਾ ਇਸ ਜਗ੍ਹਾ ਤੇ ਸ਼ੁਰੂ ਹੋ ਜਾਂਦਾ ਤੇ ਦੇਖ ਸਕਦੇ ਹੋ ਅੱਗੇ। ਸੋ ਦੇਖ ਸਕਦੇ ਹੋ ਇੱਥੇ ਜਗ੍ਹਾ ਤੇ ਜੋ ਛਪਾਰ ਦਾ ਮੇਲਾ ਹੈ ਸ਼ੁਰੂ ਹੋ ਜਾਂਦਾ ਆ। ਠੀਕ ਹੈ, ਤੇ ਇਹ ਰੋਡ ਰਸਤਾ ਜਲੰਧਰ ਰਾਏਕੋਟ ਨੂੰ, ਸਾਹਮਣੇ ਤੁਸੀਂ ਗੁਰਦੁਆਰਾ ਦੇਖ ਰਹੇ ਹੋ ਤੇ ਇਹ ਜਿਹੜਾ ਗੁਰਦੁਆਰਾ ਹੈ ਸਾਹਮਣੇ ਪਿੰਡ ਛਪਾਰ ਦੇ ਵਿੱਚ ਪੈਂਦਾ ਆ। ਤੇ ਰੌਣਕਾਂ ਚੈੱਕ ਕਰੋ ਜੀ, ਲੋ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ। ਰਸ਼ ਬਹੁਤ ਜ਼ਿਆਦਾ ਹੁੰਦਾ ਆ ਤੇ ਇਹ ਮੇਲਾ ਇਹ ਹਫਤਾ ਪੂਰਾ ਹੀ ਚੱਲੇਗਾ। ਤੇ ਰੌਣਕਾਂ ਤੁਸੀਂ ਅੱਜ ਦੀ ਚੈੱਕ ਕਰ ਸਕਦੇ ਹੋ। ਇੱਥੇ ਤੁਹਾਨੂੰ ਵੇਖੋ ਪੰਜਾਬ ਵਿਰਸਾ ਦਾ ਤੁਹਾਨੂੰ ਜੋ ਬੈਨਰ ਹੈ ਦਿਖੇਗਾ। ਸੋ ਚੱਲਦੇ ਹਾਂ ਅੱਗੇ। ਰਸ਼ ਚੈੱਕ ਕਰੋ ਜੀ, ਰਸ਼, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਮੇਲਾ ਐਤਵਾਰ ਤੱਕ ਲਗਭਗ ਰਹੇਗਾ ਤੇ ਮਿੱਠੇ ਪਾਣੀ ਦੀ ਜੋ ਛਬੀਲ ਹੈ ਤੁਹਾਨੂੰ ਦਿਖੇਗਾ ਇੱਥੇ। ਇੱਥੋਂ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਸੋ ਦੇਖ ਸਕਦੇ ਹੋ ਰਸ਼ ਚੈੱਕ ਕਰੋ ਜੀ, ਵਾਹ ਜੀ ਵਾਹ ਜੀ, ਕਿਆ ਬਾਤ ਹੈ ਜੀ, ਕਿਆ ਬਾਤ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ। ਤੇ ਅੱਜ ਤੁਹਾਨੂੰ ਜੋ ਰੌਣਕਾਂ ਨੇ ਛਪਾਰ ਮੇਲੇ ਦੇ ਦਿਖਾ ਰਹੇ ਆ। ਅੱਜ 11 ਸਤੰਬਰ 2025 ਦਿਨ ਜੋ ਵੀਰਵਾਰ ਹੈ, ਅੱਜ ਦੀ ਜੋ ਮੇਲੇ ਦਾ ਸੱਤਵਾਂ ਦਿਨ ਹੈ, ਅੱਜ ਮੇਲੇ ਦਾ ਸੱਤਵਾਂ ਦਿਨ ਹੈ ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ।
ਬੜੀਆਂ ਰੌਣਕਾਂ ਨੇ ਤੇ ਸੜਕਾਂ ਤੁਸੀਂ ਦੇਖ ਸਕਦੇ ਹੋ, ਪੂਰਾ ਆਵਾਜਾਈ ਕਾਫੀ ਜਾਮ ਦੇਖਣ ਨੂੰ ਮਿਲੇਗਾ ਸੜਕਾਂ ਤੇ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ। ਇੱਥੇ ਤੁਹਾਨੂੰ ਖਜਲਾ ਮਿਲ ਜਾਏਗਾ ਜੋ ਕਾਫੀ ਮਸ਼ਹੂਰ ਹੈ। ਲੋ ਚੈੱਕ ਕਰੋ ਜੀ, ਚੈੱਕ ਕਰੋ ਪੰਜਾਬ ਦਾ ਬਿਗੇਸਟ ਛਪਾਰ ਦਾ ਮੇਲਾ, ਜੋ ਕਿ ਕਾਪੀਆਂ ਕਿਤਾਬਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਤੇ ਗਾਣਿਆਂ ਦੇ ਵਿੱਚ ਜ਼ਿਕਰ ਹੁੰਦਾ ਹੈ ਪਿੰਡ ਛਪਾਰ ਦਾ। ਤੇ ਇੱਧਰ ਤੁਹਾਨੂੰ ਜੋ ਹੈ ਪਾਰਕਿੰਗ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ ਟੋਟਲੀ ਪਾਰਕਿੰਗ ਹੈ ਇਸ ਜਗ੍ਹਾ ਤੇ, ਸਾਰਾ ਪਾਰਕਿੰਗ ਹੈ, ਠੀਕ ਹੈ ਜੀ, ਪਾਰਕਿੰਗ ਏਰੀਆ ਹੈ। ਤੇ ਇੱਧਰ ਜੋ ਰਸ਼ ਹੈ ਤੁਸੀਂ ਦੇਖ ਸਕਦੇ ਹੋ।
30 ਰੁਪਏ, 30 ਰੁਪਏ, 30 ਰੁਪਏ। 100 ਵਾਲਾ ਗਲਾਸ ਗਾਰਡ 30 ਰੁਪਏ, 30 ਰੁਪਏ, 30 ਰੁਪਏ।
ਵਾਹ ਜੀ ਵਾਹ, ਭੰਗ ਦੀ ਟਿੱਕੀ ਖਾਓ, ਕੈਨੇਡਾ ਅਮਰੀਕਾ ਪਹੁੰਚੋ। ਸੋ ਆਪਾਂ ਕੈਨੇਡਾ ਅਮਰੀਕਾ ਨਹੀਂ ਪਹੁੰਚਣਾ ਆ, ਛਪਾਰ ਦਾ ਮੇਲਾ ਤੁਹਾਨੂੰ ਵਿਖਾਉਣਾ ਆ। ਤੇ ਰਸ਼ ਚੈੱਕ ਕਰੋ ਤੁਸੀਂ ਛਪਾਰ ਦੇ ਮੇਲੇ ਦਾ, ਪੂਰਾ ਰਸ਼ ਹੁੰਦਾ ਹੈ ਛਪਾਰ ਦਾ ਮੇਲਾ। ਤੇ ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇ। ਵਾਹ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚੈੱਕ ਕਰੋ ਜੀ, ਚੈੱਕ ਕਰੋ। ਰਸ਼ ਚੈੱਕ ਕਰ ਸਕਦੇ ਹੋ ਛਪਾਰ ਦੇ ਮੇਲੇ ਦੇ ਵਿੱਚ, ਤੇ ਰਸ਼ ਬਹੁਤ ਜ਼ਿਆਦਾ ਆ। ਤੇ ਕੋਈ ਗੱਲ ਨਹੀਂ, ਚੱਲਦੇ ਹਾਂ ਆਪਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਤੁਹਾਨੂੰ ਜੋ ਛਪਾਰ ਦਾ ਮੇਲਾ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਕਿਆ ਬਾਤ ਹੈ, ਕਿਆ ਬਾਤ।
जश्न होगा जिंदगी का, होंगे सब मगन, होंगे सब मगन।
ਲੋ ਜੀ, ਚੈੱਕ ਕਰੋ ਮੇਲਾ ਛਪਾਰ ਦੀਆਂ ਰੌਣਕਾਂ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਵਾਹ ਜੀ ਵਾਹ, ਚੈੱਕ ਕਰੋ ਜੀ। ਸੜਕਾਂ ਦੇਖ ਸਕਦੇ ਹੋ, ਇੱਥੇ ਤੁਹਾਨੂੰ ਪਾਰਕਿੰਗ ਮਿਲ ਜਾਏਗਾ। ਸੋ ਟੋਟਲੀ ਪਾਰਕਿੰਗ ਹੈ ਛਪਾਰ ਮੇਲੇ ਦਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। 50 ਰੁਪਏ, 20 ਰੁਪਏ ਜੋ ਹੈ ਤੁਹਾਨੂੰ ਬਾਈਕ ਦਾ ਇੱਥੇ ਚਾਰਜ ਦੇਣਾ ਪਏਗਾ। ਵਾਹ ਜੀ ਵਾਹ। ਸਾਹਮਣੇ ਦੇਖ ਸਕਦੇ ਹੋ ਦਰਬਾਰ ਹੈ, ਹਨਾ, ਪੀਰਾਂ ਦਾ ਦਰਬਾਰ, ਜਿੱਥੇ ਇੱਥੇ ਵੀ ਆ ਲੋਕ ਆਉਂਦੇ ਆ, ਸ਼ਰਧਾਲੂ ਭਗਤ ਆਉਂਦੇ ਆ। ਵਾਹ ਜੀ ਵਾਹ। ਲੋ ਜੀ, ਰਸ਼ ਚੈੱਕ ਕਰੋ, ਰਸ਼ ਛਪਾਰ ਮੇਲੇ ਦਾ। ਵਾਹ ਜੀ ਵਾਹ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਰ ਪਾਰਕਿੰਗ, ਕਾਰ ਪਾਰਕਿੰਗ ਦੇ ਨਾਲ ਜੋ ਗੱਡੀ ਹੈ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਵਾਹ ਜੀ ਵਾਹ, ਚੈੱਕ ਕਰੋ ਜੀ ਗੱਡੀ। ਰੰਧਾਵਾ ਲਗਜ਼ਰੀ ਕਾਰ, ਸਪੈਸ਼ਲ ਡੋਲੀ ਵਾਲੀ ਕਾਰ। ਵਾਹ ਜੀ ਵਾਹ, ਕੀ ਬਾਤ ਹੈ। ਇਹ ਵੀ ਤੁਹਾਨੂੰ ਛਪਾਰ ਦੇ ਮੇਲੇ 'ਚ ਵੀ ਦੇਖਣ ਨੂੰ ਮਿਲੇਗਾ। ਤੇ ਸਾਹਮਣੇ ਕਾਰ ਪਾਰਕਿੰਗ ਹੈ। ਤੇ ਚੱਲਦੇ ਹਾਂ ਆਪਾਂ ਹੋਰ ਅੱਗੇ। ਵਾਹ ਜੀ ਵਾਹ, ਚੈੱਕ ਕਰੋ ਜੀ ਛਪਾਰ ਮੇਲੇ ਦੀਆਂ ਰੌਣਕਾਂ। ਤੁਹਾਨੂੰ ਪੂਰੀ ਵੀਡੀਓ ਵਿਖਾਵਾਂਗੇ ਛਪਾਰ ਮੇਲੇ ਦੀ। ਤੇ ਵਾਹ ਜੀ ਵਾਹ, ਚੈੱਕ ਕਰੋ ਜੀ ਛਪਾਰ ਮੇਲੇ ਦੀਆਂ ਰੌਣਕਾਂ।
ਇੱਧਰ ਵੀ ਤੁਹਾਨੂੰ ਜੋ ਹੈ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ। ਇਧਰ ਬੱਚੇ ਵੀ ਪੂਰਾ ਪੂਰਾ ਜੋ ਛਪਾਰ ਮੇਲੇ ਦਾ ਆਨੰਦ ਮਾਣਦੇ ਆ, ਦੇਖ ਸਕਦੇ ਹੋ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ, ਵਾਹ ਜੀ ਵਾਹ। ਸੋ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੁਝ ਦੇਖਣ ਨੂੰ ਮਿਲੇਗਾ, ਜੋ ਬੱਚੇ ਜੋ ਪੂਰਾ ਪੂਰਾ ਜੋ ਛਪਾਰ ਮੇਲੇ ਦਾ ਆਨੰਦ ਮਾਣ ਰਹੇ ਨੇ। ਸੋ ਸਾਹਮਣੇ ਦੇਖ ਸਕਦੇ ਹੋ ਮਿੱਕੀ ਮਾਊਸ ਹੈ, ਠੀਕ ਹੈ। ਇਹ ਬੱਚਿਆਂ ਦੇ ਲਈ ਇਹੋ ਜਿਹਾ ਕੁਝ ਬਣਾਇਆ ਗਿਆ ਹੈ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਹੈ। ਤੁਸੀਂ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ। ਤੇ 6:46 ਹੋ ਗਏ ਆ ਤੇ 11 ਸਤੰਬਰ 2025 ਦੇ ਜੋ ਵੀਡੀਓ ਹੈ ਛਪਾਰ ਮੇਲੇ ਦੀ ਤੁਹਾਨੂੰ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਟਾਈਮ। ਸੋ ਚੱਲਦੇ ਹਾਂ ਆਪਾਂ ਹੋਰ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਰੌਣਕਾਂ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਵਾਹ ਜੀ, ਸਾਹਮਣੇ ਭੂਤ ਬੰਗਲਾ। ਤੇ ਇੱਧਰ ਤੁਹਾਨੂੰ ਜੋ ਚੰਡੋਲ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਸਾਹਮਣੇ ਚੰਡੋਲ ਤੇ ਕਿਸ਼ਤੀ ਵੀ ਛਪਾਰ ਦੇ ਮੇਲੇ ਦੇ ਵਿੱਚ ਦੇਖ ਸਕਦੇ ਹੋ। ਤੇ ਇੱਥੇ ਜੋ ਡਰੈਗਨ ਝੂਲਾ ਹੈ ਛਪਾਰ ਦੇ ਮੇਲੇ ਦੇ ਵਿੱਚ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਚੈੱਕ ਕਰੋ ਜੀ। ਉਹ ਆ ਗਿਆ, ਆ ਗਿਆ ਡਰੈਗਨ, ਡਰੈਗਨ, ਡਰੈਗਨ। ਵਾਹ ਜੀ ਵਾਹ। ਸਾਹਮਣੇ ਚੰਡੋਲ ਤੇ ਕਿਸ਼ਤੀ ਵੀ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ, ਖੂਬਸੂਰਤ ਨਜ਼ਾਰਾ ਛਪਾਰ ਮੇਲੇ ਦਾ। ਇਹ ਛਪਾਰ ਦਾ ਮੇਲਾ ਲਗਭਗ ਐਤਵਾਰ ਤੱਕ ਰਹੇਗਾ ਤੇ ਜਿਹਨੇ ਵੀ ਪਹੁੰਚਣਾ ਪਹੁੰਚ ਸਕਦਾ ਹੈ ਛਪਾਰ ਦੇ ਮੇਲੇ ਦੇ ਵਿੱਚ। ਚੈੱਕ ਕਰੋ ਜੀ, ਵਾਹ ਜੀ ਵਾਹ, ਬਹੁਤ ਖੂਬਸੂਰਤ ਨਜ਼ਾਰਾ। ਵਾਹ ਜੀ ਵਾਹ, ਚੈੱਕ ਕਰੋ ਜੀ। ਸੋ ਇਹੋ ਜਿਹਾ ਕੁਛ ਰੌਣਕਾਂ ਨੇ ਛਪਾਰ ਮੇਲੇ ਦੀਆਂ। ਤੇ ਸਾਹਮਣੇ ਤੁਸੀਂ ਮਿੱਕੀ ਮਾਊਸ ਦੇਖ ਸਕਦੇ ਹੋ। ਵਾਹ ਜੀ, ਚੈੱਕ ਕਰੋ ਜੀ, ਚੈੱਕ ਕਰੋ।
ਇੱਥੋਂ ਜੋ ਹੈ ਬਹੁਤ ਹੀ ਜੋ ਖੂਬਸੂਰਤ ਜੋ ਵਿਊ ਹੈ ਛਪਾਰ ਮੇਲੇ ਦਾ ਦਿਖਦਾ ਆ। ਚੈੱਕ ਕਰੋ ਜੀ, ਚੈੱਕ ਕਰੋ। ਅੱਜ ਵੀ ਮੇਲਾ ਪੂਰਾ ਜੋ ਰਸ਼ ਤੁਹਾਨੂੰ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਪੂਰਾ ਭਰਦਾ ਮੇਲਾ ਜੀ, ਪੂਰਾ ਭਰਦਾ। ਚੈੱਕ ਕਰੋ ਜੀ ਸਾਹਮਣੇ ਚੰਡੋਲ। ਸੋ ਚੱਲਦੇ ਹਾਂ ਆਪਾਂ ਹੋਰ ਅੱਗੇ।
इधर आ जाओ, टिकट इधर से मिल रहा है, ले लो ले लो टिकट इधर से ले लो, मौत की कुएं का ले लो भाई, ले लो टिकट ले लो, मौत की कुएं का फटाफट टिकट ले लो, जल्दी जल्दी चला चला टिकट लेकर, चला टिकट लेकर अपना अपना आ जाओ, बच्चों का टिकट नहीं लगना, जल्दी जल्दी आ जाओ। हाँ यहाँ यहाँ चला भाई चला, चला भाई चला, आ जाओ जल्दी जल्दी चला, इधर आ जाओ, यहाँ जाओ यहाँ जाओ। हाँ यहाँ से ले लो, यहाँ से ले लो, हेलो इधर आ जाओ भाई। हाँ यहाँ मिलेगा, यहाँ चलिए, टिकट इधर मिल रहा है, जल्दी जल्दी चलिए, इधर मिलेगा टिकट, आ जाओ, इधर मिलेगा, इधर आ जाओ। लड़की चलाएगा लड़की, कुड़ी चलाएगा कुड़ी। चलिए टिकट इधर मिलेगा मौत की कुएं का, हाँ जल्दी चलिए, टिकट इधर मिल रहा है, लड़की मैडम चला रहा है, जल्दी चलिए, इधर आ जाओ। टिकट वालों का नंबर है, टिकट वालों का बारी है, जल्दी जल्दी आ जाओ। ले लो ले लो टिकट ले लो, मौत की कुएं का, फटाफट टिकट ले लो, मौत की कुएं का। हाँ यहाँ इधर यहाँ आ जाओ, जल्दी जल्दी आ जाओ, जल्दी जल्दी आ जाओ भाई, ले लो ले लो, फटाफट टिकट ले लो।
ਵਾਹ ਜੀ ਵਾਹ, ਚੈੱਕ ਕਰੋ ਜੀ,
पहुंचो भाई, पहुंचो पहुंचो पहुंचो, चलो जल्दी चलो जल्दी। हाँ इधर यहाँ इधर यहाँ इधर यहाँ, ले लो ले लो
ਰਸ਼ ਚੈੱਕ ਕਰੋ ਜੀ, ਰਸ਼।
जल्दी।
जल्दी पहुंचिए, यहाँ जाइए। टिकट बांटो भी, आगे जाओ, थोड़ा जल्दी जल्दी पहुंचो, आगे जाओ आगे जाओ मैडम जी, यहाँ जाओ, यहाँ इधर आ जाओ, इधर यहाँ। जब आपको गाड़ी है टिकट, जब आपको गाड़ी है ना भाई साहब, डैडी के साथ मैडम गाड़ी है टिकट, आगे जाओ आगे। आज के दिन जब आपको गाड़ी लग रहा भाई साहब, आज के दिन जब आपको गाड़ी लग रहा टिकट, आज के दिन जब आपको का फ्री कर दिया। थोड़ा जल्दी पहुंचो, कुड़ी खिलाएगा बुलेट खिलाएगा, कुड़ी कुड़ी खिलाएगा बुलेट। माही मौत का कुआं देखो सामने आगे जाओ, इसके जैसा। थोड़ा जल्दी जल्दी पहुंचो, टिकट बांटो, टिकट टिकट बांटो भाई, टिकट बांटो, टिकट बांटो भाई, टिकट बांटो। आए वाह भाई वाह, शाबाश, जल्दी आगे जाओ, आगे यहाँ टिकट बांटो, टिकट बांटो, टिकट बांटो, टिकट बांटो, टिकट बांटो।
ਵਾਹ ਜੀ ਵਾਹ।
देखो सामने इसके जैसा नहीं मिलेगा पूरा मेले में। ढूंढ लो ढूंढ लो।
ਰਸ਼ ਚੈੱਕ ਕਰੋ ਜੀ, ਰਸ਼। ਵਾਹ ਜੀ ਵਾਹ। ਇੱਧਰ ਤੁਹਾਨੂੰ ਇਹੋ ਜਿਹੇ ਜੋ ਦੁਕਾਨਾਂ ਨੇ ਦੇਖਣ ਨੂੰ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ, ਜਿੱਥੇ ਫੂਡ ਕੋਰਟ ਇੱਕ ਪਾਸੇ ਤੇ ਦੁਕਾਨਾਂ ਇੱਕ ਪਾਸੇ।
आ जाओ आ जाओ, ऊपर आ जाओ। बाट टिकट बाट टिकट बाट टिकट बाट टिकट टिकट बाबा आओ। वाह भी वाह, कमाल, सुपर हिट फील, सुपर हिट कमाल। ये देखो सामने जैसे फ्लेक्सी पे बैनर पे बोर्ड पे छपा उसी प्रकार चलता मोटी कार। जल्दी जाकर देखिए आओ। नीलगिरी पे आ जाओ, थे देखना चाहते आगे जाओ, दिखाना चाहते लगाओ टिकट। आगे जाइए, यहाँ जल्दी पहुंचिए। टिकट बांट दो, टिकट बांट दो, टिकट बांट दो।
ਵਾਹ ਜੀ। ਬਾਕੀ ਪਹਿਲੇ ਹੀ
वाले वाला। बांट दी बांट टिकट बांट दी। बाहर चला जल्दी, चला जल्दी, आगे आ जाओ, आगे आ जाओ, इधर इधर इधर। हाँ भाई समीर भाई, इसको थोड़ा टाइट करो ना, आवाज बढ़िया निकलेगा। देखो बढ़िया टिकट निकाल, अब बढ़िया निकलना है। चला जल्दी, चला जल्दी, बांटो बांटो टिकट बांटो भाई, आगे आ जाओ। वाह भाई वाह, जल्दी जाओ जल्दी। अब होगा चालू, अब होगा शुरू। ये कलाकार पहुंच चुके हैं, हाँ ये पायलट पहुंच चुके हैं, खेल को चालू होने वाला।
ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਵੇਂ ਬਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।